ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਰਦੀ ਦਾ ਸੀਜ਼ਨ ਹੈ ਜੀ ਤੇ ਸਰਦੀ ਵਾਲੇ ਸੂਟ ਲੈ ਕੇ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਕਲਰ ਡਿਜ਼ਾਈਨ ਬਹੁਤ ਹੀ ਜ਼ਿਆਦਾ ਪਿਆਰੇ ਹੈ ਜੀ ਇਹਨਾਂ ਦੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਰਾਮ ਟੈਕਸ ਬਰਾਂਡ ਦੇ ਆਉਣਗੇ ਜੀ। ਗਰਮ ਸੂਟ ਹੈ ਜੀ, ਪਿਓਰ ਪਸ਼ਮੀਨੇ ਦੇ, ਪਿਓਰ ਦੀ ਕੁਆਲਿਟੀ ਹੈ ਜੀ, ਰਾਮ ਟੈਕਸ ਬਰਾਂਡ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਸ਼ਰਟ ਵੀ ਰਾਮ ਟੈਕਸ ਦੀ ਆਊਗੀ ਜੀ, ਬਾਟਮ ਵੀ ਰਾਮ ਟੈਕਸ ਦੀ ਆਊਗੀ। ਤੇ ਸਟੱਫ ਦੀ ਜੇ ਆਪਾਂ ਗੱਲ ਕਰੀਏ ਤਾਂ ਸਟੱਫ ਬਹੁਤ ਹੀ ਜ਼ਿਆਦਾ ਗਰਮ ਤੇ ਬਹੁਤ ਹੀ ਜ਼ਿਆਦਾ ਪਿਆਰਾ ਜੀ। ਕੋਈ ਬੁਰ ਨਹੀਂ ਆਉਂਦਾ ਜੀ, ਬਿਲਕੁਲ ਵੀ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ। ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦੇ 'ਤੇ ਕੋਈ ਬੁਰ ਆਵੇ, ਨਾ ਇਹਦੇ 'ਤੇ ਇਹਦਾ ਕੱਪੜਾ ਖਰਾਬ ਹੋਵੇ ਜੀ। ਤੇ ਇਹਦਾ ਪ੍ਰਾਈਜ਼ ਰਹੂਗਾ ਜੀ 1250 ਰੁਪਏ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number 'ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਕਲਰ ਡਿਜ਼ਾਈਨ ਸਾਰੇ ਹੀ ਬਹੁਤ ਜ਼ਿਆਦਾ ਬੈਸਟ ਹੈ ਜੀ। ਬਿਲਕੁਲ ਨਵੀਂ ਡਿਜ਼ਾਈਨਿੰਗ ਹੈ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਹੈ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਪ੍ਰਿੰਟ ਤੁਹਾਨੂੰ ਮਿਲ ਜਾਣਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਤੇ ਜੇ ਕਿਸੇ ਭੈਣ ਨੇ ਇਹਨਾਂ ਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਕੇ ਦੇ ਦਾਂਗੇ ਜੀ। ਇਹ ਵਾਲੇ ਸੂਟ ਆਉਣਗੇ ਜੀ ਕੁੱਲੂ ਪੱਟੀ ਵਾਲੇ। ਇਹਨਾਂ ਦੇ ਨਾਲ ਸ਼ਾਲ ਆਊਗਾ ਜੀ, ਨਾਲ ਸੂਟ ਆਊਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਇਹਨਾਂ ਦਾ, ਪੂਰਾ ਗਰਮ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣੀ ਸੋਹਣੀ ਇਹਨਾਂ ਦੀ ਡਿਜ਼ਾਈਨਿੰਗ ਹੈ। ਬਹੁਤ ਜ਼ਿਆਦਾ ਸੋਹਣਾ ਇਹਨਾਂ ਦੇ ਨਾਲ ਸ਼ਾਲ ਹੈ ਜੀ ਤੇ ਰੰਗ ਇਹਨਾਂ ਦੇ ਬਹੁਤ ਜ਼ਿਆਦਾ ਸੋਹਣੇ ਹੈ ਜੀ। ਤੁਸੀਂ ਕੋਈ ਵੀ ਸੂਟ ਲੈਣਾ ਹੋਵੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਹਨਾਂ ਦਾ ਪ੍ਰਾਈਜ਼ 950 ਰੁਪਏ ਹੈ ਜੀ, ਫ੍ਰੀ ਸ਼ਿਪਿੰਗ ਹੈ। ਤੁਸੀਂ ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ ਇਹਨਾਂ ਦੇ ਤੇ 950 ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ ਤੇ ਸ਼ਿਪਿੰਗ ਫ੍ਰੀ ਹੈ ਜੀ ਇਹਨਾਂ ਦੀ। ਇਹ ਵਾਲੇ ਸੂਟ ਆਉਣਗੇ ਜੀ ਕੋਟਰਾਈ ਦੇ, ਲਗਜ਼ਰੀ ਕੋਟਰਾਈ ਹੈ ਜੀ, ਪ੍ਰੀਮੀਅਮ ਕੁਆਲਿਟੀ ਹੈ ਤੇ ਬਹੁਤ ਜ਼ਿਆਦਾ ਲਾਈਟ weight feel ਹੈ ਜੀ ਇਸ ਕੱਪੜੇ ਦੀ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੌਫਟ ਹੈ ਜੀ। ਜਿਵੇਂ ਪਹਿਲਾਂ ਕੋਟਰਾਈ ਆਉਂਦੀ ਸੀ ਜੀ, ਉਹ ਖਰਾਬ ਹੋ ਜਾਂਦੀ ਸੀ, ਬਹੁਤ ਹਾਰਡ ਹੁੰਦੀ ਸੀ। ਇਹ ਬਿਲਕੁਲ ਵੀ ਹਾਰਡ ਨਹੀਂ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਹੈ। ਤੇ ਨਾਲ ਦੀ ਇਹਦੇ ਬਾਟਮ ਆਊਗੀ ਜੀ ਸ਼ੈਡੋ ਪ੍ਰਿੰਟ ਦੀ, ਕੋਟਰਾਈ ਦੀ ਬਾਟਮ ਆਊਗੀ, ਕੋਟਰਾਈ ਦੀ ਸ਼ਰਟ ਆਊਗੀ। ਤੁਸੀਂ ਦੇਖ ਸਕਦੇ ਹੋ ਜੀ, ਕਲਰ ਇਹਨਾਂ ਦੇ ਬਹੁਤ ਜ਼ਿਆਦਾ ਪਿਆਰੇ ਹੈ ਜੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। 1095 ਦੇ ਨਾਲ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਤੁਹਾਡੇ ਘਰੇ ਪਹੁੰਚ ਜੂਗਾ ਜੀ। ਇਹ ਵਾਲੇ ਸੂਟ ਵੀ ਰਾਮ ਟੈਕਸ ਬਰਾਂਡ ਦੇ ਹੈ ਜੀ ਤੇ ਨਾਲ ਪਲੇਨ ਪਸ਼ਮੀਨੇ ਦੀਆਂ ਬਾਟਮ ਹੈ ਜੀ। ਤੇ ਇਹਨਾਂ ਦਾ ਪ੍ਰਾਈਸ 850 ਹੈ, ਸ਼ਿਪਿੰਗ ਫ੍ਰੀ ਹੈ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੈ, ਫਟਾਫਟ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਵੇਂ ਦੇ ਤੁਹਾਨੂੰ ਸਾਡੀ ਕਲੈਕਸ਼ਨ ਲੱਗਦੀ ਹੈ ਜੀ। ਤੇ ਆਪਣੇ ਕੱਪੜੇ ਦੀ ਪੂਰੀ ਗਾਰੰਟੀ ਹੁੰਦੀ ਹੈ ਜੀ, ਆਪਣਾ ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ। ਬ੍ਰਾਂਡਡ ਸਟੱਫ ਹੈ ਜੀ ਸਾਰਾ, ਸਾਰੇ ਸੂਟ ਬ੍ਰਾਂਡਡ ਆਉਣਗੇ ਜੀ। ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਕਲਰ ਡਿਜ਼ਾਈਨ ਇਹਨਾਂ ਦੇ ਇੰਨੇ ਕੁ ਜ਼ਿਆਦਾ ਪਿਆਰੇ ਹੈ ਜੀ, ਬਹੁਤ ਜ਼ਿਆਦਾ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਆਪਦਾ ਲਾਈਕ ਸ਼ੇਅਰ ਕਰਿਆ ਕਰੋ ਜੀ ਤੇ ਫਟਾਫਟ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਤੁਸੀਂ ਸੂਟ ਸਾਰੇ ਦੇਖੇ ਆ ਜੀ, ਇਹ ਸਾਰੇ ਸਰਦੀ ਵਾਲੇ ਸੂਟ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.